ਚਪੇੜ ਕਿਹਨੇ ਮਾਰੀ ਆ? ਤੁਸੀਂ ਵੀ ਮਾਰੀ ਆ ਅੱਗੋਂ? ਤੁਸੀਂ ਮਾਰੀ ਕਿਸੇ ਦੇ? ਉਤਰੋ ਮਾੜਾ ਜਿਹਾ ਥੱਲੇ, ਥੱਲੇ ਉਤਰੋ ਮਾੜਾ ਜਿਹਾ। ਤੁਸੀਂ ਮਾਰੀ ਚਪੇੜ? ਤੁਸੀਂ ਮਾਰੀ ਆ ਕਿ ਉਹਨੇ ਮਾਰੀ ਆ?
ਉਹਨੇ ਮਾਰੀ ਪਹਿਲਾਂ।
ਆ ਕੁੜੀ ਆ, ਆ ਕੁੜੀ ਆ।
ਮੈਂ ਕਿਉਂ ਖੜਨਾ? ਕੋਈ ਨਹੀਂ, ਮੈਂ ਥਾਣੇ ਵਾਲੇ ਖੜਨਾ ਤੇ ਮੈਂ
ਆ ਕੁੜੀਆਂ ਨਹੀਂ ਲੈ ਕੇ ਜਾਂਦੀ ਆ। ਓਏ ਓਏ, ਬੰਦ ਕਰ। ਉਹ ਨਹੀਂ ਰੁਕ ਜਾ, ਮੰਨਿਆ ਕਰ।
ਓਏ, ਉਹਨੂੰ ਉਤਾਰ ਲੈਂਦੇ ਸਵਾਰੀਆਂ ਉਹਨੂੰ ਐਵੇਂ।
ਉਹ ਕੁੜੀ ਦੇ ਮਾਮਾ ਸੁੱਟ ਕੇ ਜਾਂਦੀ ਆ। ਕੁੜੀ ਕਾਹਦੇ ਲਈ ਛੱਡ ਕੇ ਜਾਂਦੇ ਜੇ? ਕੁੜੀ ਕਾਹਤੇ ਛੱਡ ਕੇ ਚੱਲੇ?
ਆਪੇ ਥਾਣੇ ਵਾਲੇ ਲੈਣਾ, ਉਹ ਕਹਿੰਦੇ ਤੂੰ ਆ ਜਾ, ਅਸੀਂ ਆਪੇ ਲੈ ਲਾਂਗੇ ਕੁੜੀ।
ਭਾਜੀ, ਮੇਰੀ ਗੱਲ ਸੁਣ, ਤੂੰ ਸਾਨੂੰ ਗੱਲ ਇੰਨੀ ਪਾਪੇ ਆਂਗਾ ਆਪਾਂ ਬੱਚਾ ਲੈ ਆਂਗੇ, ਠੀਕ ਆ?
ਆ ਕੁੜੀ ਖੜਨੀ ਉਹ ਥਾਣੇ ਵਾਲਿਆਂ ਨੇ, ਮੈਂ ਨਹੀਂ ਖੜਨੀ। ਮੈਂ ਮੂੰਹ ਤੇ ਕਹਿ, ਥਾਣੇ ਵਾਲੇ ਕਹਿੰਦਾ ਤੂੰ ਆ ਜਾ, ਅਸੀਂ ਆਪੇ ਲੈ ਆਵਾਂਗੇ ਕੁੜੀ। ਗੱਲ ਖਤਮ।
ਕੀ ਹੋਇਆ ਕੀ?
ਕਿਹਦੇ ਚਪੇੜ ਤੁਹਾਡੇ ਮਾਰੀ ਆ? ਤੁਹਾਡੇ
ਮੈਂ ਤੇ ਆਪਣਾ ਮੁੰਡਾ ਮੇਰਾ
ਚਪੇੜ ਕਿਹਦੇ ਮਾਰੀ ਤੁਸੀਂ?
ਉਹ ਤੇ ਆਈ ਆਈ।
ਕਿਹਦੇ ਮਾਰੀ? ਤੁਹਾਡੇ ਹੀ ਮਾਰੀ ਚਪੇੜ?
ਹਾਂ, ਇਹਨੇ ਮਾਰੀ, ਮੈਂ ਤੇ ਇਹਨੇ ਤਾਂ ਕੱਢ ਦਿੱਤਾ।
ਪਹਿਲਾਂ ਤੁਸੀਂ ਮਾਰੀ ਆ, ਫਿਰ ਉਹਨੇ ਮਾਰੀ ਆ, ਗੱਲ ਖਤਮ ਹੋ ਗਈ।
ਹਾਂ, ਤੇ ਫਿਰ ਏਦਾਂ ਹੀ ਆ ਨਾ, ਇਹ ਤੇ ਫਿਰ ਪਹਿਲਾਂ ਵੀ ਮੇਰੇ ਕੋਲ ਤੱਕ ਫੜ ਫੜ।
ਨਹੀਂ, ਚਪੇੜ ਨਹੀਂ ਮਾਰਨੀ ਚਾਹੀਦੀ, ਗਲਤ ਗੱਲ ਆ। ਆ ਸਾਰਾ ਪਿੰਡ ਇਹਨਾਂ ਦੇ ਲਾਗੇ ਖਲੋਤਾ, ਸਾਰੇ ਪਿੰਡ ਦੇ ਸਾਹਮਣੇ ਤੁਸੀਂ ਚਪੇੜ ਮਾਰਦੇ ਕੁੜੀ ਦੇ।
ਨਹੀਂ, ਮੈਂ ਥਾਣੇ ਵਾਲੇ ਲੈਣੀ, ਮੈਂ ਥਾਣੇ ਵਾਲੇ ਆਣਗੇ, ਆਪੇ ਲੈ ਜਾਣ।
ਹਾਂ, ਤੇ ਮੈਂ ਤਾਂ ਉਦਾਂ ਵੀ ਨਹੀਂ ਆਣਾ ਤੇ
ਗੱਲ ਖਤਮ।
ਜੇ ਫੋਨ ਕਰਕੇ ਆਏ ਤੇ ਇਹਨੂੰ ਵੀ ਆਪਾਂ
ਨਹੀਂ, ਆ ਗਲਤ ਕੀਤਾ, ਪਰ ਚਪੇੜ ਨਹੀਂ ਮਾਰਨੀ ਚਾਹੀਦੀ ਇਹਨਾਂ ਤੇ, ਗਲਤ ਗੱਲ ਕੀਤੀ।
ਚਪੇੜ ਉਹਨੇ ਮਾਰੀ ਪਹਿਲਾਂ ਮੇਰੇ।
ਕਾਹਦੀ ਗਲਤ ਕੀਤੀ ਸੀ ਉਹਨੂੰ?
ਉਹਨੂੰ ਗੰਦ ਬੜਾ ਦਿੰਦੇ।
ਇਹ ਆਂਦੀ ਤੇਰੀ ਭੈਣ ਮਾੜੀ, ਤੇਰੀ ਭੈਣ ਮਾੜੀ।
ਤੂੰ ਨੀ ਕਹਿੰਦੀ?
ਗਲਤ ਗੱਲ ਆ।
ਨਹੀਂ, ਮੈਂ ਨਹੀਂ ਕਹਿੰਦੀ, ਮੈਂ ਨਹੀਂ ਦਿੰਦੀ ਆ ਤਾਂ ਫਿਰ ਮਾਰਦੀ ਆ।
ਤੂੰ ਤੇ ਕਹਿੰਦਾ ਪੰਮਾ ਸਾਂਭਿਆ।
ਇਹ ਕਹਿੰਦੀ ਪੰਮਾ ਮੈਨੂੰ ਸਪੋਰਟ ਕਰਦਾ ਆ। ਮੈਂ ਤਾਂ ਉਹਦੀ ਕਰਕੇ
ਤੂੰ ਤੇ ਨਹੀਂ ਤੇਰੇ ਪਿੰਡ ਦੇ ਵੀ ਕਰਨ ਦੇ ਆ।
ਮੈਂ ਉਹਦਾ ਘਰ ਵੀ ਦੱਸ ਆਈ, ਮੈਂ ਹਾਂ, ਮੈਂ ਕਿਹਾ ਤੂੰ ਮੇਰੇ ਘਰ ਵਾਲੇ ਦਾ ਕਹਿੰਦਾ ਵੀ ਮੈਨੂੰ ਸਪੋਰਟ ਕਰਦੀ ਆ।
ਉਹਨੇ ਕਿਹਾ ਕੋਈ ਨਹੀਂ ਕਹਿੰਦੀ।
ਕੁੜੀ ਮਾਰਦੇ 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 ਮਾਰ ਮਾਰਦੇ, ਵੀਡੀਓ ਬਣਦੀ ਨਹੀਂ, ਮਾਰਦੇ, ਵੀਡੀਓ ਬਣਦੀ ਆ।
ਕੱਲ ਲੋਕਾਂ ਨੂੰ ਕਹਿੰਦੀ ਇਹ ਤੇ ਕਿਸੇ ਨਾਲ ਭੱਜ ਗਈ ਕੁੜੀ ਸੁੱਟ ਕੇ। ਮੈਂ ਤਾਂ ਥਾਣੇ ਤੇ ਮੈਂ ਆਪੇ ਲੈ ਜਾਣੀ
ਦੀਦੀ, ਮੈਂ ਕੱਲ ਕੁੜੀ ਲੈ ਆਈ।
ਮੁੰਡਾ
ਮੁੰਡਾ ਨਹੀਂ ਸਾਡਾ ਲੱਭਣ ਡਿਆ ਤਾਂ ਅਸੀਂ ਕੀ ਕਰੀਏ ਇੱਥੇ?
ਅੱਛਾ, ਮੁੰਡਾ ਤੇ ਤੁਹਾਡਾ ਇੱਥੇ ਹੀ ਰਾਤੀ ਫੁੱਦੂ ਨਾ ਬਣਾ।
ਇਹਦੇ ਰਾਤੀ ਤੇਰਾ ਯਾਰ ਉੱਥੋਂ ਆਇਆ, ਪਤਾ ਮੈਨੂੰ। ਦੱਸੋ ਮਹੱਲੇ ਵਾਲੇ ਕਿਸੇ ਰਾਤੀ ਕਿੰਨਾ ਮੁੰਡਾ ਲੈ ਸਾਰੀ ਗਲੀ ਵਾਲੀ ਨੂੰ ਪਤਾ ਕਿ ਮੁੰਡਾ ਇੱਥੇ ਹੈ ਹੀ ਨਹੀਂ ਆ।
ਮੁੰਡਾ ਇੱਥੇ ਹੀ ਆ।
ਇੱਥੇ ਇਹਨੂੰ
ਕੋਈ ਨਹੀਂ, ਮੈਂ ਸਬੂਤ ਵੀ ਕਰਾ ਲੈਣਾ।
ਜਾ ਲੈ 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 ਲੈ।
ਮੈਂ ਆਪਣੀ ਮੰਮੀ ਨੂੰ ਲੈ ਕੇ ਆਵਾਂ।
ਮੇਰੀ ਗੱਲ ਸੁਣ, ਮੁੰਡਾ ਨਾਲ ਸਾਡਾ ਹੈ ਹੀ ਨਹੀਂ ਇੱਥੇ। ਜੇ ਤੁਹਾਨੂੰ ਹੁੰਦਾ ਤਾਂ ਅੱਠ ਨਹੀਂ ਵੇਖ ਸਕਦਾ। ਅੱਛਾ, ਮੱਥੇ ਨਹੀਂ। ਅੱਛਾ,
ਸਵੇਰੇ ਦੁੱਧ ਕਿੱਥੋਂ ਲੈਣ ਗਿਆ?
ਬੱਚਾ ਕਿੱਥੇ ਹੈ ਬੱਚਾ ਇਹਨਾਂ ਦਾ? ਆ ਬੱਚਾ, ਬੱਚੇ ਨੂੰ ਛੱਡ ਚੱਲੀ ਆ।
2 ਮਹੀਨੇ ਹੋ ਗਏ।
ਆ ਵੇਖੋ ਬੱਚਾ ਵਿਚਾਰਾ ਨਿੱਕਾ ਜਿਹਾ, ਵੇਖੋ ਆ ਬੱਚੇ ਦੀ ਹਾਲਤ ਵੇਖੋ, ਓਏ ਹੋਏ ਹੋਏ।
ਸਾਰਿਆਂ ਨੂੰ ਪਤਾ।
ਆ ਇਹਦੀ
ਤੈਨੂੰ ਕਿੱਦਾਂ ਪਤਾ? ਅਸੀਂ ਨੀ ਵੇਖਿਆ, ਅੱਜ ਖਸਮ ਨੇ ਨੀ ਵੇਖਿਆ, ਸਾਰੇ ਮਹੱਲਿਆਂ ਨੇ ਨੀ ਵੇਖਿਆ।
ਇਹਨਾਂ ਦਾ ਬੱਚਾ ਜੇ, ਆ ਕੁੜੀ ਦਾ ਬੱਚਾ। ਇਹ ਬੱਚਾ ਛੱਡ ਕੇ ਚੱਲ ਚਲੀ
ਜੀਵਨ ਆਂਦੀ ਸਿਰ ਦੁੱਧ ਲੈ ਕੇ ਆਇਆ ਸੀ ਜੀਵਨ।
ਉਹ ਬਹਿ ਕੇ ਕਰ ਲਾਂਗੇ ਗੱਲ, ਕੀ ਹੋ ਗਿਆ ਐਵੇਂ ਡੇ ਜੇ।
ਅੰਕਲ ਜੀ ਨਾਲ ਗੱਲ ਹੀ ਕਰ, ਮੈਂ ਆਪਣੇ ਨੰਬਰ ਤੇ ਕੱਲ ਨੂੰ।
ਪਰ ਇਹ ਬੱਚੇ ਦੀ ਹਾਲਤ ਵੇਖੋ, ਬੱਚੇ ਦੀ ਹਾਲਤ ਕਿੱਦਾਂ।
ਮੇਨ ਗੱਲ ਕੁੜੀ ਦੀ ਨਾ
ਆਹ ਵੇਖੋ, ਆਹ ਬੱਚੇ ਦੀ ਹਾਲਤ ਵੇਖੋ ਤੇ ਆਹ ਕੁੜੀ ਬੱਚਾ ਛੱਡ ਕੇ ਚੱਲੀ।
ਦੁੱਧ ਕਿੱਥੋਂ ਪੈਣਾ?
ਕੋਈ ਨੀ, ਥਾਣੇ ਵਾਲੇ ਫੜਨਗੇ।
ਆ ਸਾਰੇ ਆ ਜੀਤ ਲੰਬੜ ਜਿੰਦਾਬਾਦ ਆ। 2 ਮਹੀਨੇ ਹੋ ਗਏ ਮੈਨੂੰ ਕੁੜੀ ਸਾਂਭਦੀ ਨੂੰ।
ਅੱਛਾ, 2 ਮਹੀਨੇ ਦਾ ਉਹਨੂੰ ਨਹੀਂ ਆਇਆ ਇਹਨੂੰ।
ਆ ਤੂੰ ਤਾਂ ਪਾਣੀ ਪੱਤ ਤੁਰੀ ਫਿਰਦੀ ਹਾਂ।
ਉਹਨੇ ਚੋਰੀ ਚੋ ਸਬੂਤ ਦੇ।
ਆ ਕਿਉਂ ਨੀ ਆ ਹੋਰ ਕਿੱਥੋਂ ਤੁਰੀ ਫਿਰਦੀ ਹਾਂ?
ਪਾਣੀ ਪਤ ਲਈ ਕਿਰਾਇਆ ਦਿੱਤਾ ਮੈਨੂੰ। ਅੱਛਾ, ਚੋਰੀ ਭੱਜਾ, ਮੈਨੂੰ ਸਬੂਤ ਦੇ।
ਆ ਆ ਮੈਂ ਤੈਨੂੰ ਸਬੂਤ, ਮੈਂ ਕਿਹੜਾ ਤੇਰੇ ਨਾਲ ਨਾਲ ਬੱਝੀ ਆ?
ਤੇ ਫੇਰ ਫੇਰ ਤੂੰ ਕਿੱਦਾਂ
ਆਹ
ਓਏ
ਕਹਿਤਾ?
ਆਹ ਸਾਨੂੰ ਤਾਂ ਪਤਾ ਲੱਗਾ ਆ।
ਕਰੋ ਹੱਲ, ਕਰੋ ਹੱਲ, ਹੱਲ।
ਬੱਚਾ ਫੜਾਓ
ਦਾਦੀ ਜੀ, ਇਹ
ਬੱਚਾ।
ਜਾ ਯਾਰ, ਇਹਦੇ ਹੱਲ ਹੱਲ ਕਰੋ।
ਚੀਜ਼ ਤੂੰ ਸੁੱਤੀ ਕਰ ਜੀ ਨਾ ਮੈਂ
ਆ ਬੱਚਾ ਫੜੋ ਆਪਣਾ ਭੈਣ ਜੀ।
ਇਹ ਜਾ ਜਾਓ, ਜਾ ਘਰਾਂ ਨੂੰ ਯਾਰ, ਜਾਓ ਘਰਾਂ ਨੂੰ।
ਉਹ ਥਾਣੇ ਵਾਲੇ ਭਾਈ, ਪੁਲਿਸ ਵਾਲਿਆਂ ਨਾਲ ਗੱਲ ਹੋਈ ਹੈ, ਕਹਿੰਦੇ ਆਪਾਂ ਆਣ ਕੇ ਬੱਚਾ ਲੈ ਆਂਗੇ।
ਉਹ ਤੇ ਬੱਚਾ ਵਿਚਾਰਾ ਕਿੱਦੀ ਹਾਲਤ ਵੇਖੋ ਬੱਚੇ ਦੀ, ਆਹ ਵੇਖੋ, ਆਹ ਨਿਆਣੇ ਦੀ ਹਾਲਤ ਵੇਖੋ।
ਥਾਣੇ ਵਾਲੇ ਫੜਨਗੇ, ਮੈਂ ਥਾਣੇ ਵਾਲੇ ਫੜਨਗੇ।
ਉਹ ਲੈ ਜਾ ਭਨਾ ਨੂੰ ਪਾਣ ਦਾ। ਆ ਬੱਚੇ ਦੀ ਹਾਲਤ ਵੇਖੋ ਕਿੱਦਾਂ ਦੀ ਆ।
ਪਾਣੀ ਦਿਓ।
ਆਹ ਵੇਖੋ ਬੱਚਾ,
ਇਹ ਖੜਦੀ ਨਹੀਂ ਬੱਚੇ ਨੂੰ, ਜੰਮ ਕੇ ਖੜਦੀ ਹੈ।
ਆ ਬੱਚੇ ਦੇ ਵਿਚਾਰੇ ਦੇ ਅੰਗ ਪੈਰ ਵੇਖੋ।
ਅੱਗੇ ਵੀ ਚਾਰ ਤਿੰਨ ਜੰਮੀਆਂ ਇਹਨੇ ਨੇ।
ਆਹ ਵੇਖੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆ ਬੱਚਾ ਸੁੱਟ ਕੇ ਆਪਣਾ ਇਹ ਜਨਾਨੀ ਚੱਲ ਚਲੀ ਹੈ ਹਰੂਵਾਲ ਦੇ ਵਿੱਚ, ਪਿੰਡ ਦੇ ਵਿੱਚ। ਆਹ ਵੇਖ ਲਓ, ਇਹ ਬੱਚਾ ਆਪਣਾ ਛੱਡ ਕੇ ਇੱਥੇ ਚੱਲ ਚਲੀ ਆ, ਵੇਖ ਲਓ। ਤੇ ਬੱਚਾ ਵਿਚਾਰਾ ਬਿਮਾਰ ਆ, ਬਹੁਤ ਹਾਲਤ ਜ਼ਿਆਦਾ ਖਰਾਬ ਹੈ ਬੱਚੇ ਵਿਚਾਰੇ ਦੀ, ਤੁਸੀਂ ਦੇਖ ਲਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕਾ ਬੀਬੀ ਹੈ, ਤੁਸੀਂ ਨਾਲ ਜੇ ਉਹਨਾਂ ਦੇ, ਤੁਸੀਂ ਨਾਲ ਜੇ ਨਾ। ਆਹ ਵਾਹਿਗੁਰੂ ਬੱਚਾ ਜੇ, ਇਹ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਬਿਮਾਰ ਹੈ ਵਿਚਾਰਾ।
ਕਿੱਥੋਂ ਪੈਸੇ ਲਾਉਣੇ ਆ ਇਹਨੂੰ? ਮੈਂ ਤਾਂ ਸਾਂਭਣਾ ਕਿੱਦਾਂ ਆ? ਮੈਂ ਤਾਂ ਦਿਹਾੜੀ ਦੱਪੇ ਵਾਲੀ ਆ।
ਤੇ ਜੇ ਬੱਚੇ ਨੂੰ ਕੁਝ ਹੁੰਦਾ ਹੈ ਤੇ ਜ਼ਿੰਮੇਵਾਰ ਕੌਣ ਆ, ਵੇਖ ਲਓ। ਤੇ ਆ ਬੱਚੇ ਦੀ ਲੱਗਦੀ ਜੇ
ਮੈਂ ਕਿੱਦਾਂ ਸਾਂਭਣੀ ਆ ਕੁੜੀ? ਮੇਰੇ ਕੋਲ ਨਹੀਂ ਪੈਸੇ।
ਨਹੀਂ, ਫਿਰ ਤਾਂ ਕਿਹਾ ਚੋਰੀ ਛੱਡ ਕੇ ਭੱਜਿਆ, ਤਾਂ ਕਿਹਾ ਚੋਰੀ ਛੱਡ ਕੇ ਭੱਜਿਆ।
ਭੂਆ।
ਕਿਹਨੂੰ ਕਿਹਾ ਚੋਰੀ ਕਰ?
ਆਪਣੇ ਭਰਾ ਨੂੰ ਸਬੂਤ ਹੈ ਸਾਰੇ, ਥਾਣੇ 'ਚ ਗੱਲ ਕਰੀ ਫਿਰ।
ਲਿਆ ਗੱਲ ਨਾ ਆ। ਕਿੱਧਰ ਗਿਆ? ਕਿੱਧਰ ਗਿਆ? ਕਿੱਧਰ ਗਿਆ?
ਤੂੰ ਛੱਡ ਕੇ ਆ ਜਾ ਤੇ ਕੁੜੀ ਚੋਰੀ ਚੁੱਕ ਲਿਆ।
ਕਿੰਨੇ ਕਿਹਾ? ਕਿੱਧਰ ਮੇਰੀ ਗੱਲ ਹੋਈ? ਕਿੱਧਰ ਗੱਲ ਕਰਾਈ? ਉਹ ਤੂੰ ਤੇ ਲੈ ਜਾ ਕਦੀ ਕਿਤੇ ਠੱਗੀਆਂ ਮਾਰਦੀ। 25,000 ਰੁਪਇਆ ਤੂੰ ਉੱਥੋਂ ਚੁੱਕ ਕੇ ਖਾਈ। ਉਹ ਮੇਰੀ ਆਹ ਤੇਰਾ ਜਾਨ ਆਹੋ
ਤੇਰਾ 25,000 ਹੈ, ਕੋਈ ਔਕਾਤ ਹੈ ਨਹੀਂ ਹੈ 25,000 ਦੀ।
ਇਹ ਸਬੂਤ ਆ।
ਕੋਈ ਗੱਲ ਨਹੀਂ।
ਬੱਚੇ ਨੂੰ ਕੁਝ ਹੋ ਜੇ, ਬੱਚੇ ਨੂੰ ਕੌਣ ਜ਼ਿੰਮੇਵਾਰ?
ਉਹ ਤੋਂ ਉਧਰੋਂ ਤੂੰ ਪੈਸੇ ਦੇ।
ਕੋਈ ਜਗ੍ਹਾ ਇਹੋ ਜ਼ਿੰਮੇਵਾਰ ਆ, ਇਹੋ ਜ਼ਿੰਮੇਵਾਰ ਆ।
ਆਹ ਬੱਚਾ ਵੇਖ ਲਓ, ਕੋਈ ਨਹੀਂ ਫੜ ਰਿਹਾ, ਬੱਚੇ ਨੂੰ ਛੱਡ ਕੇ ਚੱਲੀ ਆ। ਆਹ ਬੱਚੇ ਦੀ ਮਾਂ ਆ, ਆਹ ਜਿਹੜੀ ਆ ਪੀਲੇ ਜਿਹੇ ਸੂਟ ਵਾਲੀ ਬੱਚੇ ਦੀ ਮਾਂ ਆ, ਇਹਨੂੰ ਬੱਚੇ ਨੂੰ ਖੜ ਨਹੀਂ ਰਹੀ। ਤੇ ਬੱਚਾ ਵੇਖੋ।
ਤੂੰ ਲੈਣੇ ਟੱਚ ਇਹਨੂੰ ਪੁੱਛ, ਮੇਰੀਆਂ ਫੇਰੀਆਂ ਭੈਣਾਂ ਪਾਣੇ ਨੀ। ਤੂੰ ਆਪਣੀਆਂ ਭੈਣਾਂ ਹੀ ਥੱਲੇ ਪਾ ਸਕਦੀ ਹੈ ਭਲੇ ਹੈਂ?
ਸਿਰ ਤੇ ਖਲੋਤੇ ਔੜਾ ਹੀ ਹਰੂ ਦੇ ਸਾਰੇ।
ਅਸੀਂ ਤੇਰੀਆਂ ਭੈਣਾਂ ਮੈਂ ਥੱਲੇ ਪਵਾ ਪਵਾ ਕੇ ਫੋਨ ਲੈਣੇ ਟੱਚ ਹੈ।
ਨਹੀਂ ਨਹੀਂ, ਗਲਤ ਗੱਲ ਹੈ ਤੁਹਾਡੀ।
ਏਦਾਂ ਦੀਆਂ ਗੱਲਾਂ ਕਹਿਣ ਵਾਲੀਆਂ ਦੁੱਖੀ ਨਹੀਂ ਹੈਗੀ। ਦੁੱਖੀ ਨੇ ਕਦੇ ਫੜਮ ਵੀ ਨਹੀਂ ਆਖਿਆ ਉਹਦੀ। ਅਸੀਂ ਕਿੱਦਾਂ ਭੁਗਤਾਈ ਕਰੀਏ ਬਾਅਦ ਚ?
ਡਿਊਟੀ ਦੇ ਤੇਰੇ ਵਾਲ ਖੋਂਦੀ ਆ ਫਿਰ, ਤੇਰੀ ਮਾਂ ਦੇ ਵਾਲ ਖੋਂਦੀ ਆ।
ਉਹ ਸਾਡੇ ਨੀ ਖਾਂਦੀ, ਸਾਡੇ ਨੀ ਖਾਂਦੀ। ਤੇਰੇ ਵਰਗੀ ਥੋੜਾ, ਤੇਰੇ ਵਰਗੀ ਥੋੜਾ।
ਤੁਸੀਂ ਉਹਦੇ ਕੋਲ ਸੂਟਾਂ ਰਹਿੰਦੀਆਂ ਜੋ।
ਚੋਰ ਠੱਗ, ਚੋਰ ਠੱਗ।
ਆਹੋ, ਤੂੰ ਮੈਨੂੰ ਚੋਰੀਆਂ ਕਰਾਉਣ ਡਈ ਆ।
ਆਹ ਚੋਰ ਠੱਗ ਆਪਣੀ ਭੈਣ ਆ ਤੇਰੀ ਭੈਣ
ਤੂੰ ਤੇਰਾ ਫੋਨ ਡਾਲ ਚੋਰਾ 15,000 ਦਾ। ਮੇਰੀ ਭੈਣ ਨੂੰ ਕਹਿੰਦੀ ਮੈਂ ਚੋਰੀ ਫੋਨ ਚੁੱਕਿਆ ਇਹਦਾ।
ਉਹ ਤੇਰੀ ਭੈਣ ਕਹਿਣ ਕਹਿੰਦੀ ਮੇਰਾ ਫੋਨ ਚੁੱਕ ਲਿਆਈ ਘਰੋਂ।
ਉਹ ਸਾਡੇ ਆਪਣਾ ਘਰ ਆ।
ਗੱਲ ਨਹੀਂ ਕਰੀ।
ਸੱਚ ਇੰਨਾ ਮਾਰਦੀ।
ਤੂੰ ਮੇਰੇ ਤੋਂ ਭੂਸਾ ਮਾਰਦੀ ਨਹੀਂ, ਵੇਲਾ ਖਾਣਾ ਕਿੱਦਾਂ ਕੇ ਕਰਦੀ, ਭੂਸਾ ਭੂਸਾ ਕਰਦੀ ਕਰ ਜਦੋਂ ਮੈਂ
ਗੱਲ ਤਾਂ ਤੁਸੀਂ ਕਰਦੇ ਫਿਰਦੀਆਂ ਜੇ।
ਤੇਰੀ ਤੇ ਮੈਨੂੰ ਗਾਲ ਬੜੀ ਤੂੰ ਤੇ ਆਪ ਨਵੀਆਂ ਗੱਲਾਂ ਕਰਦੀ।
ਗੱਲ ਤਾਂ ਤੂੰ ਕੱਢੀ ਫਿਰਦੀ ਆ।
ਆ ਟਰੱਕ ਪੈ ਕੇ ਗਾਂਹ ਜਾ।
ਜਾਓ ਜਾਓ ਭੈਣ ਜੀ। ਤੇ ਫਿਰ ਹੁਣ ਦੇਖੋ ਜੀ, ਆਹ ਬੱਚਾ ਛੋਟਾ ਜਿਹਾ, ਇਹਦੇ ਵਿਚਾਰਾ ਬਹੁਤ ਕਮਜ਼ੋਰ ਹੋ ਗਿਆ ਬੱਚਾ। ਕਿੰਨੇ ਸਾਲ ਦਾ ਜੀ ਇਹ ਬੱਚਾ?
ਇਹ 4 ਸਾਲਾਂ ਦੀ।
4 ਸਾਲਾਂ ਦੇ ਕਿ 4 ਮਹੀਨਿਆਂ ਦੇ?
4 ਮਹੀਨੇ।
4 ਮਹੀਨਿਆਂ ਦੀ, ਅੱਛਾ ਜੀ। ਤੇ ਇਹ ਭੂਆ ਵਾ ਤੇ ਇਹਦੀ ਜਿਹੜੀ ਮੰਮੀ ਆ, ਮਾਂ ਆ ਇਹਦੀ ਬੱਚੇ ਦੀ, ਇਹ ਗੁੱਡੀਆ ਨਾ, ਇਹ ਗੁੱਡੀਆ ਦੀ ਜਿਹੜੀ ਮਾਂ ਉਹ ਛੱਡ ਕੇ ਚਲ ਗਈ ਇਹਨਾਂ ਕੋ। ਤੇ ਇਹਨਾਂ ਦੇ ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ ਕੀਤੀ ਇਹਨੇ?
ਚਪੇੜ ਮਾਰੀ ਮੇਰੇ ਮੂੰਹ ਤੇ।
ਇਹਨਾਂ ਦੇ ਚਪੇੜ ਮਾਰੀ ਉਹਨਾਂ ਨੇ, ਹੱਥੋਂ ਪਾਈ ਕੀਤੀ ਇਹਨਾਂ ਦੇ ਨਾਲ ਆਣ ਕੇ ਤੇ ਬਹੁਤ ਗਾਲਾਂ ਗੁਲਾਂ ਵੀ ਕੱਢੀਆਂ ਗੰਦੀ।
ਕਹਿੰਦੀ ਤੇਰੀ ਭੈਣਾਂ ਫਲਾਣੇ ਥਾਂ ਪਾਉਣੀਆਂ, ਢਿੰਗੜੇ ਥਾਂ ਪਾਉਣੀਆਂ।
ਤੇ ਵੇਖੋ ਜੀ, ਏਦਾਂ ਦਾ ਗਾਲ ਮੰਦਾ ਕਰਕੇ ਗਈ ਆ। ਕਿਹੜੇ ਪਿੰਡ ਦੀ?
ਅੱਗੇ ਵੀ ਇਹਦੀਆਂ ਦੋ ਕੁੜੀਆਂ ਤੇ ਇੱਕ ਮੁੰਡਾ ਆ, ਅੱਗੇ ਵੀ ਵਿਆਹ ਕਰਾਇਆ ਮੈਂ।
ਇਹ ਅੱਗੇ ਵੀ ਕਿਤੇ ਪਹਿਲਾਂ ਵਿਆਹੀ ਸੀ?
ਵਿਆਹੀ ਸੀ, ਇਹਦਾ ਘਰ ਵਾਲਾ ਵੀ ਮਿਲਿਆ ਸੀ ਮੇਰੇ ਭਰਾ ਨੂੰ।
ਅੱਛਾ ਜੀ।
ਕਹਿੰਦਾ ਤੂੰ ਇਹਨੂੰ ਛੱਡ ਕੇ ਦੌੜ ਜਾ, ਇਹਨੇ ਪੈਸੇ ਖਾ ਲੈਣੇ ਤੇਰਾ 50,000 ਰੁਪਏ, 60,000 ਆਂਦਾ ਅੱਗੇ ਮੇਰਾ ਖਾ ਗਿਆ ਹੈ।
ਅੱਛਾ, ਤੇ ਤੁਹਾਡੇ ਹੁਣ ਭਰਾ ਨਾਲ ਵਿਆਹ ਕਰਾਇਆ ਨੇ?
ਕਰਾਇਆ ਨਹੀਂ ਇਹਨੇ ਨਾ ਵਿਆਹ, ਕਹਿੰਦੀ ਨਾ ਮੈਂ ਚੂੜਾ ਵਿਆਹ ਕਰਾਇਆ ਤੇ ਨਾ ਮੈਂ ਕੋਰਟ ਮੈਰਿਜ ਕਰਾਈ, ਮੈਂ ਏਦਾਂ ਚੂੜਾ ਪਾ ਕੇ ਨਾ ਘਰ ਰਹਿੰਦੀ ਆ।
ਅੱਛਾ, ਏਦਾਂ ਹੀ ਰਹਿ ਰਹੀ ਹੈ। ਉਹ ਪਿਛਲੇ ਘਰ ਵਾਲੇ ਨੂੰ ਛੱਡ ਆਈ ਹੈ?
ਛੱਡ ਆਈ ਆ।
ਇੱਕ ਘਰ ਵਾਲਾ ਪਿੱਛੇ?
ਹਾਂ, ਇੱਕ।
ਤੇ ਉਹਦੇ ਤਿੰਨ ਗੁੜੀਆਂ ਵਾ ਇਹਦੀਆਂ ਤੇ ਉਹ ਛੱਡ ਕੇ ਆਈ ਹੈ ਤੇ ਇੱਕ ਘਰ ਵਾਲਾ, ਘਰ ਪਤਾ ਕੋਈ ਕਿੱਥੇ ਵਿਆਹੀ ਹੈ?
ਤਿੰਨ ਕੁੜੀਆਂ। ਨਾ, ਪਤਾ ਹੀ ਨਹੀਂ ਕਿੱਥੇ।
ਕੋਈ ਪਿੰਡ ਦਾ ਪਤਾ ਕੁਝ ਨਹੀਂ ਹੈ ਨਾ?
ਨਾ।
ਤੇ ਇਹਨਾਂ ਦੇ ਭਰਾ ਦੇ ਨਾਲ, ਜੀਵਨ ਦੇ ਨਾਲ
15-16 ਸਾਲਾਂ ਦਾ ਮੁੰਡਾ।
15-16 ਸਾਲਾਂ ਦਾ ਮੁੰਡਾ ਵਾ। ਤੇ ਜਿਹੜਾ ਤੁਹਾਡਾ ਭਰਾ?
ਆਹੋ। ਇਹਨੇ ਜੱਟਾਂ ਕੋ ਖਾਧੇ ਉੱਥੇ ਧਰਮਕੋਟ, ਇਹਨੇ 25,000 ਰੁਪਇਆ ਖਾਧਾ। ਮੇਰੀ ਮਾਂ ਕੋ ਲਾ ਲਾ ਕੇ ਗੂਠੇ ਲਵਾਉਂਦੀ ਰਹੀ ਮੇਰੀ ਮੰਮੀ ਕੋ।
ਅੱਛਾ,
ਚੱਕੀ ਵਾਲਿਆਂ ਕੋ 10,000 ਰੁਪਇਆ ਖਾਧਾ, ਉਧਰ 7,000 ਰੁਪਇਆ ਦੇਣ ਵਾਲਾ ਉਹਦਾ ਕਿਰਾਇਆ, ਉਹ ਮੈਨੂੰ ਪੁੱਛਦੇ ਆ ਆਣ ਕੇ।
ਅੱਛਾ, ਅੱਛਾ। ਤੇ ਇਹਨਾਂ ਕੋਲ ਹਰੂਵਾਲ ਥੋੜਾ ਜਿਹਾ ਚਿਰ ਰਹਿ ਕੇ ਗਈ ਸੀ ਤੇ ਉਹਦੇ ਇਹਨਾਂ ਦੇ ਪਿੰਡੋਂ ਹਰੂਵਾਲ ਦੇ ਵਿੱਚੋਂ ਇਹ ਤੋਂ ਪੈਸੇ ਪੂਸੇ ਦਾ ਲੈ ਕੇ ਖਾਧੇ ਆ।
ਠੱਗ ਠੁੱਗ ਕੇ।
ਤੇ ਹੁਣ ਇਹਨਾਂ ਦਾ ਬੱਚਾ ਜਿਹੜਾ ਵਾ, ਜਿਹੜਾ ਆਪਣਾ ਬੱਚਾ ਵਾ, ਉਹ ਵੀ ਇੱਥੇ ਧੱਕੇ ਨਾਲ ਸੁੱਟ ਗਿਆ। ਬੱਚੇ ਦੀਆਂ ਲੱਤਾਂ ਵੇਖੋ ਕਿੰਨਾ ਕਮਜ਼ੋਰ ਹੈ, ਗੁੜੀਆ ਵਾ। ਤੇ ਵੇਖੋ ਹਾਲਤ ਵੇਖੋ ਕਿੰਨੀ ਤਰਸਯੋਗ ਹਾਲਤ ਆ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਭੈਣ ਨੂੰ ਜਿਹੜਾ ਵਾ ਇਨਸਾਫ ਮਿਲ ਸਕੇ। ਇਹ ਭੂਆ ਵਾ ਵਿਚਾਰੀ ਬੱਚੇ ਦੀ, ਗੁੜੀਆ ਦੀ।
ਕਦੀ ਕਹਿੰਦੀ ਮੈਂ ਪੁਲਿਸ ਲੈ ਕੇ ਆਉਣੀ ਆ, ਧਮਕੀਆਂ ਦਿੰਦੀ ਆ। ਤੈਨੂੰ ਮੈਂ ਫੜਾਉਣਾ ਤੇ ਤੈਨੂੰ ਕੁੱਤੇ ਵੱਲ ਦਵਾਉਣਾ ਮੈਂ।
ਧਮਕੀਆਂ ਦੇ ਕੇ ਗਈ ਹੈ ਇੱਥੇ ਇਹਨਾਂ ਨੂੰ, ਬੜੀਆਂ ਹੋਰ ਗੱਲਾਂ ਬਾਤਾਂ, ਗਾਲਾਂ ਮੰਦਾ ਕਰਕੇ ਗਈ, ਹੱਥੋਂ ਪਾਈ ਕਰਕੇ ਗਈ ਹੈ। ਤੇ ਵੇਖੋ ਵੀ ਅੱਗੇ ਵੀ ਇਹ ਤਿੰਨ ਬੱਚੇ ਛੱਡ ਆਈ ਹੈ।
ਬੁੱਢਾ ਮਰ ਗਿਆ ਈ।
ਕਿਹੜਾ?
ਤੇ ਮੰਗ ਕੀ ਕਹਿਣਾ ਚਾਹੁੰਦੇ ਜੇ ਤੁਸੀਂ ਮਤਲਬ?
ਅਸੀਂ ਕੋਈ ਚਾਹੁੰਦੇ ਕਿ ਅਸੀਂ ਨਹੀਂ ਰੱਖਣਾ ਇਹਨੂੰ। ਇਹ ਫਿਰਦੀ ਤੁਰਦੀ ਆ ਗਈ ਜੋ।
ਤੇ ਆ ਜਿਹੜੀ ਗੁੜੀਆ ਵਾ ਮਤਲਬ?
ਕੁੜੀਆ ਜੇ ਕਹਿੰਦੀ ਆ ਤੇ ਲੈ ਜੇ, ਜੇ ਨਹੀਂ ਕਹਿੰਦੀ ਤੇ ਸਾਨੂੰ ਦੇ ਜੇ।
ਚਲੋ ਠੀਕ।
ਅਸੀਂ ਪਾਲ ਲਾਂਗੇ ਬਸ।
ਚਲੋ ਠੀਕ ਹੈ।